ਚੋਰਾਂ ਨੇ ਕਰਿਆਨੇ ਦੀ ਦੁਕਾਨ ਨੂੰ ਬਣਾਇਆ ਆਪਣਾ ਨਿਸ਼ਾਨਾ, ਬੇਖੌਫ ਹੋ ਕੇ ਘੁੰਮ ਰਹੇ ਨੇ ਚੋਰ। ਬੀਤੀ ਰਾਤ ਗੁਰਾਇਆ ਫਾਟਕ ਨਜ਼ਦੀਕ ਐਸਕੇ ਕਰਿਆਨਾ ਸਟੋਰ ਦੇ ਮਾਲਕ ਸੰਜੀਵ ਦੀ ਦੁਕਾਨ ਦਾ ਤਾਲਾ ਤੋੜ ਕੇ ਚੋਰਾਂ ਨੇ ਕੋਠੇ ਰਾਹੀਂ ਅੰਦਰ ਦਾਖਲ ਹੋ ਕੇ ਲਗਭਗ 12,000 ਰੁਪਏ ਦੀ ਨਕਦੀ ਅਤੇ 70 ਤੋਂ 80 ਹਜ਼ਾਰ ਰੁਪਏ ਦਾ ਸਮਾਨ, ਜਿਸ ਵਿੱਚ ਮੇਵਾ ਅਤੇ ਦੇਸੀ ਘਿਓ ਤੇ ਹੋਰ ਵੀ ਸਮਾਨ ਤੇ ਆਪਣਾ ਹੱਥ ਸਾਫ਼ ਕਰਕੇ ਚੋਰ ਮੌਕੇ ਤੋਂ ਫਰਾਰ ਹੋ ਗਏ। ਸਵੇਰੇ ਪਹੁੰਚੇ ਦੁਕਾਨਦਾਰ ਨੇ ਦੁਕਾਨ ਦੇ ਦਰਵਾਜ਼ੇ ਦਾ ਤਾਲਾ ਟੁੱਟਿਆ ਵੇਖ ਕੇ ਪੁਲਿਸ ਨੂੰ ਸੂਚਨਾ ਦਿੱਤੀ। ਇਸ ਸੰਬੰਧੀ ਗੁਰਾਇਆ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਹਾਲਾਂਕਿ ਇਸ ਵਾਰਦਾਤ ਨੇ ਇਲਾਕੇ ਦੇ ਵਪਾਰੀਆਂ ਅਤੇ ਰਿਹਾਇਸ਼ੀ ਵਿੱਚ ਖੌਫ ਦਾ ਮਾਹੌਲ ਪੈਦਾ ਕਰ ਦਿੱਤਾ ਹੈ।
ਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੰਜੀਵ ਕੁਮਾਰ ਜੀ, ਐਸਕੇ ਕਰਿਆਨਾ ਸਟੋਰ ਆਪਣੀ ਦੁਕਾਨ ਹੈ ਕਰਿਆਨੇ ਦੀ।
ਕਿੱਥੇ ਦੁਕਾਨ ਹੈ ਜੀ?
ਆਪਣੀ ਰੇਲਵੇ ਰੂਟ ਤੇ ਨਾਲ ਹੀ ਹੈ ਸੂਰੀ ਗਨ ਹਾਊਸ ਤੇ। ਰਾਤੀ ਆਪਣੇ ਚੋਰੀ ਹੋ ਗਈ, ਗੁਆਂਢੀਆਂ ਦੇ ਕੋਠੇ ਤੋਂ ਟੱਪ ਕੇ ਆਏ ਆ। ਮੌਂਟੀ ਦਾ ਇਹਨਾਂ ਨੇ ਅੰਦਰੋਂ ਕੁੰਡਾ ਪੱਟ ਲਿਆ ਕੰਧ ਤੋੜ ਕੇ ਤੇ ਤਕਰੀਬਨ 25 ਤੋਂ 30 ਕਿਲੋ ਡਰਾਈ ਫਰੂਟ, ਕਾਜੂ, ਅਖਰੋਟ ਗਿਰੀ, ਬਦਾਮ ਗਿਰੀ ਇਹ ਲੈ ਗਏ ਇਹ ਤੇ ਕੋਈ 10 ਤੋਂ 12 ਹਜ਼ਾਰ ਦਾ ਕੈਸ਼ ਸੀਗਾ, ਪਰਚੀਆਂ ਵਗੈਰਾ ਤੇ ਥੋੜਾ ਮੋਟਾ ਕੈਸ਼ ਸੀਗਾ, ਉਹ ਲੈ ਗਏ ਉਹ। ਦੇਸੀ ਘੇ ਦੀਆਂ ਦੋ ਪੇਟੀਆਂ ਸੀ, 1 ਕਿਲੋ ਤੇ ਅੱਧਾ ਕਿਲੋ ਵਾਲੀ ਇੱਕ, ਉਹ ਪੇਟੀਆਂ ਬੰਦ ਚੱਕ ਕੇ ਲੈ ਗਏ ਆ। ਸ਼ੈਂਪੂ ਸੀ ਤੇ ਤੇਲ ਵਗੈਰਾ ਸੀਗੇ, ਜਿਹੜੇ ਵੱਡੀਆਂ ਸ਼ੀਸ਼ੀਆਂ ਉਹ ਸਾਰੀਆਂ ਲੈ ਗਏ ਉਹ।
ਕਿੰਨਾ ਕੁ ਨੁਕਸਾਨ ਹੋ ਗਿਆ?
ਆਈਡੀਆ 50 ਤੋਂ 60 ਹਜ਼ਾਰ ਦਾ ਨੁਕਸਾਨ ਹੈਗਾ।
ਠੀਕ। ਪ੍ਰਸ਼ਾਸਨ ਆ ਗਿਆ ਜੀ ਮੌਕੇ ਤੇ?
ਪ੍ਰਸ਼ਾਸਨ ਹਾਂਜੀ ਹੁਣ ਆਏ ਆ ਇਹ, ਪਰ ਸ਼ਹਿਰ ਦੇ ਹਾਲਾਤ ਜਿਹੜੇ ਦਿਨੋਂ ਦਿਨ ਵਿਗੜਦੇ ਜਾ ਰਹੇ ਆ, ਕਿਉਂਕਿ ਕੱਲ੍ਹ ਵੀ ਸਾਡੇ ਇੱਕ ਕਰਿਆਨਾ ਮਰਚੈਂਟ ਹੈਗੇ ਬੋਪਰ ਆ ਅਮਰੀਕ ਸਿੰਘ, ਉਹਨਾਂ ਦੇ ਵੀ ਚੋਰੀ ਹੋਈ ਆ। ਕੋਸ਼ਿਸ਼ ਕੀਤੀ, ਚਲੋ ਉੱਪਰ ਰਹਿੰਦੇ ਸੀ, ਉਹਨਾਂ ਨੇ ਇੱਟਾਂ ਉੱਟਾਂ ਮਾਰ ਕੇ ਆਪਣਾ ਬਚਾ ਲਿਆ, ਪਰ ਪ੍ਰਸ਼ਾਸਨ ਨੂੰ ਚਾਹੀਦਾ ਵੀ ਥੋੜ੍ਹੀ ਜਿਹਾ ਇਹ 'ਤੇ ਗੌਰ ਕਰੇ, ਕਿਉਂਕਿ ਨੁਕਸਾਨ ਬਹੁਤ ਜ਼ਿਆਦਾ ਹੋ ਰਹੇ ਆ। ਜਾਨੀ ਨੁਕਸਾਨ ਵੀ ਹੋ ਸਕਦੇ, ਕਿਉਂਕਿ ਉਹ ਪੰਜ ਪੰਜ ਛੇ ਛੇ ਆਉਂਦੇ ਆ, ਦੇਖਣ ਦੇ ਹੈ ਨਹੀਂ ਮਾਰਨ ਲੱਗਿਆ ਕੁਛ ਵੀ। ਚਲੋ ਨੁਕਸਾਨ ਤਾਂ ਬੰਦਾ ਝੱਲੂਗਾ, ਪਰ ਜਿਹੜੀ ਇੱਦਾਂ ਕੋਈ ਸੱਟ ਸੁੱਟ ਲੱਗ ਜਾਏ ਉਹਦਾ ਬਹੁਤ ਔਖਾ ਆ। ਪ੍ਰਸ਼ਾਸਨ ਨੂੰ ਇਹਦੇ ਬਾਰੇ ਧਿਆਨ ਦੇਣਾ ਚਾਹੀਦਾ, ਗੌਰਮੈਂਟ ਨੂੰ ਵੀ, ਕਿਉਂਕਿ ਚੋਰੀਆਂ ਦਿਨੋਂ ਦਿਨ ਵਧੀ ਜਾ ਰਹੀਆਂ। ਕਰਿਆਨਾ ਮਰਚੈਂਟ ਤਾਂ ਬਹੁਤ ਜ਼ਿਆਦਾ ਦੁਖੀ ਆ।
ਕੋਈ ਸੀਸੀ ਫੁਟੇਜ ਵਗੈਰਾ ਵੀ ਆਈ ਹੈ ਕੈਮਰਿਆਂ ਦੇ ਵਿੱਚ?
ਨਹੀਂ, ਕੈਮਰਿਆਂ 'ਚ ਕੁਛ ਨਹੀਂ ਨਜ਼ਰ ਆਏ, ਉਹ ਲਾਈਨਾਂ ਵੱਲ ਦੀ ਨਿਕਲ ਗਏ, ਲਾਈਨਾਂ ਵੱਲੋਂ ਹੀ ਆਏ ਆ। ਕੋਠਿਆਂ ਤੋਂ ਟੱਪ ਕੇ ਕੋਠੇ ਵੱਲ ਦੀ ਨਿਕਲ ਗਏ, ਮੂਹਰਿਓਂ ਸ਼ਟਰ ਨਹੀਂ ਛੇੜਿਆ ਹੈਗਾ, ਕੋਠੇ ਤੋਂ ਮੌਂਟੀ ਤੋਂ ਟੱਪ ਕੇ ਆਏ ਆ ਕੰਧ ਤੋੜ ਕੇ।
ਕਿੰਨੇ ਕੁ ਜਾਣੇ ਸੀ, ਗੈਂਗ ਸੀਗੀ ਇਹਨਾਂ ਦੀ ਕੋਈ?
ਤਕਰੀਬਨ ਦੇਖਣ ਤੋਂ ਲੱਗਦਾ ਵੀ ਤਿੰਨ ਚਾਰ ਜਣੇ ਤਾਂ ਹੈਗੇ ਹੀ ਆ, ਕਿਉਂਕਿ ਉਹਨਾਂ ਦੇ ਪੈਰਾਂ ਦੇ ਨਿਸ਼ਾਨ ਲੱਗੇ ਹੋਏ ਆ ਉੱਪਰ ਮਿੱਟੀ ਦੇ ਵਿੱਚ, ਉੱਥੋਂ ਪਤਾ ਲੱਗਦਾ।
ਠੀਕ।